ਵਾਹਿਗੁਰੂ ਜੀ। ਵਾਹਿਗੁਰੂ ਜੀ।
ਅੱਖੀਂ ਵੇਂਹਦਿਆਂ ਥੋੜ੍ਹੇ ਜਿਹੇ ਸਮੇਂ ਅੰਦਰ ਕੁਦਰਤ ਵੱਲੋਂ ਕਈ ਕੌਤਕ ਰਚਾਏ ਗਏ ਨੇ। ਘੁੱਗ ਵਸਦੇ ਮਾਲਕ ਅਟਾਰੀਆਂ ਦੇ, ਪਲਾਂ ਵਿੱਚ ਫਕੀਰ ਬਣਾਏ ਗਏ ਨੇ। ਕਈ ਪੈਰਾਂ ਵਿੱਚ ਰੁਲਦੇ ਸਨ ਗਰੀਬ ਬੰਦੇ, ਇੱਕੋ ਵਾਰ ਹੀ ਤਖਤ ਬਿਠਲਾਏ ਗਏ ਨੇ। ਅੰਬਰਾਂ ਵਿੱਚ ਉਡਾਰੀਆਂ ਲਾਉਣ ਵਾਲੇ ਪੰਛੀ ਪਿੰਜਰਿਆਂ ਦੇ ਵਿੱਚ ਪਾਏ ਗਏ ਨੇ। ਪੰਛੀ ਪਿੰਜਰਿਆਂ ਦੇ ਵਿੱਚ ਪਾਏ ਗਏ ਨੇ।
ਸਮਝ ਕਰੀਂ ਇਨਸਾਨਾ ਨਾ ਪੀ ਪਗ ਪਿਆਲੇ ਨੂੰ, ਜਿਸ ਦਾ ਨੀਲਾ ਬਾਣਾ ਯਾਦ ਕਰ ਬਾਜਾਂ ਵਾਲੇ ਨੂੰ, ਜਿਸ ਦਾ ਨੀਲਾ ਬਾਣਾ ਯਾਦ ਕਰ ਬਾਜਾਂ ਵਾਲੇ ਨੂੰ।
ਉਸ ਬਿਨਾ ਨਹੀਂ ਸਰਨਾ, ਪੁੱਛ ਲੈ ਵੇਦ ਪੁਰਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਦਸ਼ਰਥ ਤੀਰ ਚਲਾਇਆ ਲੱਗਿਆ ਸਰਵਨ ਪਿਆਰੇ ਦੇ, ਮਛਲੀ ਵਾਂਗ ਤੜਫਾਤਾ ਸੀ ਤੜ ਨਦੀ ਕਿਨਾਰੇ ਤੇ। ਮਛਲੀ ਵਾਂਗ ਤੜਫਾਤਾ ਸੀ ਤੜ ਨਦੀ ਕਿਨਾਰੇ ਤੇ।
ਬਿਨ ਭੁਲੇਖੇ ਮਾਰਿਆ ਚਾੜ੍ਹਿਆ ਤੀਰ ਕਮਾਨਾਂ ਤੇ।
ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਪਰ ਪਾਣੀ ਦਾ ਗੜਵਾ ਲੈ ਗਿਆ ਅੰਨ੍ਹਿਆਂ ਕੋਲ ਜੀ, ਅਸੀਂ ਫੇਰ ਪੀਵਾਂਗੇ ਪਾਣੀ ਪਹਿਲਾਂ ਸਰਵਣ ਬੋਲੇ ਜੀ। ਅਸੀਂ ਫੇਰ ਪੀਵਾਂਗੇ ਪਾਣੀ ਪਹਿਲਾਂ ਸਰਵਣ ਬੋਲੇ ਜੀ।
ਸੁਣੀ ਪੁੱਤਰ ਦੀ ਮੌਤ ਨੀਰ ਨਾ ਧਰੇ ਜ਼ਬਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਪਿਓ ਪੁੱਤ ਦਾ ਪਿਆਰ ਜਗਤ ਵਿੱਚ ਪੈਦਾ ਕਰ ਗਿਆ ਸੀ। ਪੁੱਤ ਗਏ ਬਨਵਾਸ, ਪਿਤਾ ਡਿੱਗ ਮਹਿਲੋਂ ਮਰ ਗਿਆ ਸੀ। ਪੁੱਤ ਗਏ ਬਨਵਾਸ, ਪਿਤਾ ਡਿੱਗ ਮਹਿਲੋਂ ਮਰ ਗਿਆ ਸੀ।
ਸੁਣੀ ਪੁੱਤ ਨੇ ਮੌਤ ਨੀਰ ਨਾ ਧਰੇ ਜ਼ਬਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਰੋਵੇ ਪੁੱਤ ਜਾਂ ਕਿਧਰੇ ਮਾਂ ਚੁੱਕ ਕਲੇਜੇ ਲਾਉਂਦੀ ਏ, ਆਪਵੇ ਥਾਂ ਗਿੱਲੀ ਪੁੱਤ ਨੂੰ ਸੁੱਕੇ ਪਾਉਂਦੀ ਏ। ਆਪਵੇ ਥਾਂ ਗਿੱਲੀ ਪੁੱਤ ਨੂੰ ਸੁੱਕੇ ਪਾਉਂਦੀ ਏ।
ਹੋਰ ਅਨੇਕਾਂ ਦੁਖੜੇ ਸਹਿੰਦੀ ਆਪਣੀਆਂ ਜਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਇਛਰਾ ਨੈਣ ਗਵਾ ਲੈ ਖਾਤਰ ਪੁੱਤਰ ਪੂਰਨ ਦੀ, ਸਕੀ ਨਾ ਝੱਲ ਵਿਛੋੜਾ ਸਤਿਆ ਰਹੀ ਨਾ ਕੂਰਨ ਦੀ। ਸਕੀ ਨਾ ਝੱਲ ਵਿਛੋੜਾ ਸਤਿਆ ਰਹੀ ਨਾ ਕੂਰਨ ਦੀ।
ਮਸ਼ਹੂਰ ਬਾਤ ਹੈ ਵੇਖ ਲੋ ਦੇਸ਼ ਚੀਨ ਜਾਪਾਨ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਮੋਹਨ ਸਿੰਘਾ ਤੂੰ ਛੱਡ ਦੇ ਦੁਨੀਆ ਦੇ ਝੇੜੇ ਜੀ, ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਜੀ। ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਜੀ।
ਧਾਸਰੀਏ ਰਲ ਗਾਉਣਗੇ ਵਿੱਚ ਦੀਵਾਨਾਂ ਦੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।